ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਵੱਡੀਆਂ ਵੱਡੀਆਂ, ਉਮਰ ਛੋਟੀ, ਨਾਫੇ ਵਾਂਗ ਖੁਸ਼ਬੂ ਖਿਲਾਰ ਦਿੱਤੀ। ਚਾਰ ਚੰਦ ਗੁਰਿਆਈ ਨੂੰ ਲਾਏ ਸੋਹਣੇ, ਸਿੱਖ ਪੰਥ ਦੀ ਸ਼ਾਨ ਸਵਾਰ ਦਿੱਤੀ। ਜਿੱਧਰ ਨਿਗਾਹ ਪਵਿੱਤਰ ਦੇ ਬਾਣ ਛੱਡੇ, ਉਸੇ ਪਾਸਿਓਂ ਫਤਿਹ ਕਰਤਾਰ ਦਿੱਤੀ। ਮੁੜੀਆਂ ਸੰਗਤਾਂ ਪਿਛਾਂ ਪੰਜੋਖਰੇ ਤੋਂ, ਲੀਕ ਸਿਦਕ ਦੀ ਆਪ ਜਹੀ ਮਾਰ ਦਿੱਤੀ। ਗੀਤਾ ਅਰਥ ਸੁਣਵਾ ਕਹਾਰ ਕੋਲੋਂ, ਪੰਡਤ ਹੋਰਾਂ ਦੀ ਦੇਹ ਉਤਾਰ ਦਿੱਤੀ। ਪਟਰਾਣੀ ਦੇ ਖੋਲ੍ਹ ਕੇ ਪੱਟ ਦਿਲ ਦੇ, ਬੈਠ ਪੱਟ ਤੇ ਅੰਸ਼ ਦਾਤਾਰ ਦਿੱਤੀ। ਜਿਹੜੇ ਆਏ ਅਜਮਾਇਸ਼ਾਂ ਕਰਨ ਵਾਲੇ, ਬਾਜੀ ਜਿੱਤ ਕੇ ਉਹਨਾਂ ਨੂੰ ਹਾਰ ਦਿੱਤੀ। ਸ਼ਰਨ ਆ ਗਿਆ ਦਿਲੋਂ ਜੇ ਕੋਈ ਪਾਪੀ, ਭੁੱਲ ਉਸ ਦੀ ਮਨੋਂ ਵਿਸਾਰ ਦਿੱਤੀ। ਪਾਣੀ ਆਪਣੇ ਖੂਹੇ ਦਾ ਖੋਲ੍ਹ ਕੇ ਤੇ, ਬੇੜੀ ਡੁੱਬਦੀ ਦਿੱਲੀ ਦੀ ਤਾਰ ਦਿੱਤੀ। ਸ਼ਰਫ ਨਿੱਕੀ ਜਿਹੀ ਉਮਰ ਵਿੱਚ ਗੁਰੂ ਜੀ ਨੇ, ਬਰਕਤ ਸੰਗਤਾਂ ਨੂੰ ਬੇਸ਼ੁਮਾਰ ਦਿੱਤੀ। ਸ਼ਰਫ ਨਿੱਕੀ ਜਿਹੀ ਉਮਰ ਵਿੱਚ ਗੁਰੂ ਜੀ ਨੇ, ਬਰਕਤ ਸੰਗਤਾਂ ਨੂੰ ਬੇਸ਼ੁਮਾਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।